ਮੋਗਾ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਤੋਂ 15,000 ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਤਿੰਨ ਮੁਲਜ਼ਮਾਂ ਵਿੱਚੋਂ ਦੋ ਯੂਪੀ ਦੇ ਰਹਿਣ ਵਾਲੇ ਨੇ ਤੇ ਇੱਕ ਚੰਡੀਗੜ੍ਹ ਦਾ ਰਹਿਣ ਵਾਲਾ ਹੈ। ਮੁਲਜ਼ਮਾਂ ਤੋਂ ਹੌਂਡਾ ਕਾਰ ਵੀ ਬਰਾਮਦ ਕੀਤੀ ਗਈ ਹੈ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਨੂੰ ਅੱਜ ਉਸ ਸਮੇਂ ਹੋਰ ਸਫਲਤਾ ਮਿਲੀ, ਜਦੋਂ ਥਾਣਾ ਨਿਹਾਲ ਸਿੰਘ ਵਾਲਾ ਦੀ ਸੀਆਈਏ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਹੈ ਤੇ ਪੁਲਿਸ ਨੇ ਇੱਕ ਨਾਕਾ ਸਥਾਪਿਤ ਕਰਕੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਪੁਲਿਸ ਨੇ 15,000 ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ, ਜੋ ਕਿ ਨਸ਼ੇ ਲਈ ਵਰਤੀਆਂ ਜਾਂਦੀਆਂ ਨੇ। ਇਹ ਮੁਲਜ਼ਮ ਚੰਡੀਗੜ੍ਹ ਨੰਬਰ ਵਾਲੀ ਹੋਂਡਾ ਸਿਟੀ ਕਾਰ ਵਿੱਚ ਕਾਰ ਲੈ ਕੇ ਆਏ ਸਨ। ਪੁਲਿਸ ਨੇ ਤਿੰਨਾਂ ਮੁਲਜ਼ਮਾਂ ਨੂੰ ਕਾਰ ਸਮੇਤ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਵਿੱਚੋਂ ਦੋ ਯੂਪੀ ਦੇ ਬੁਲੰਦਸ਼ਹਿਰ ਜ਼ਿਲ੍ਹੇ ਦੇ ਰਹਿਣ ਵਾਲੇ ਹਨ ਅਤੇ ਹੋਂਡਾ ਸਿਟੀ ਕਾਰ ਦਾ ਡਰਾਈਵਰ ਚੰਡੀਗੜ੍ਹ ਦਾ ਰਹਿਣ ਵਾਲਾ ਹੈ। ਪੁਲਿਸ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਗੇ, ਰਿਮਾਂਡ ਤੇ ਲਏਗੀ ਅਤੇ ਹੋਰ ਜਾਂਚ ਕਰੇਗੀ।
ਪੰਜਾਬ ਸਰਕਾਰ ਵੱਲੋਂ ਚਲਾਈ ਨਸ਼ਿਆਂ ਦੇ ਖਿਲਾਫ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਜਿਹੜੀ ਸੀਆਈਏ ਟੀਮ ਨੂੰ ਜਿਹੜੀ ਕੱਲ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਆਪਣੇ ਐਫਆਈਏ ਨੰਬਰ 135 ਮਿਤੀ 19/11/25 ਅੰਡਰ ਸੈਕਸ਼ਨ 22/85 ਦਰਜ ਕਰਕੇ ਆ ਜਿਹੜੀ ਆਪਣੇ ਮੁਹੰਮਦ ਅਰਸ਼ਦ ਪੁੱਤਰ ਲਾਲ ਮੁਹੰਮਦ ਸਨ ਆਫ ਵਾਸੀ ਗਲਵੱਟੀ ਤੇ ਜ਼ਿਲ੍ਹਾ ਬੁਲੰਦ, ਸਟੇਟ ਯੂਪੀ ਤੇ ਅਮਾਨ ਪੁੱਤਰ ਫਰੋਜ਼ ਸਦੀਕੀ ਵਾਸੀ ਗਲਾਵਟੀ, ਜ਼ਿਲ੍ਹਾ ਬੁਲੰਦ ਯੂਪੀ ਤੇ ਇੱਕ ਜਿਹੜਾ ਡਰਾਈਵਰ ਸੀਗਾ ਰਾਮ ਕੁਮਾਰ ਪਾਂਡੇ ਸਨ ਆਫ ਰਾਮ ਤੇ ਵਾਸੀ ਫਾਇਦਾ ਨਿਜ਼ਾਮਪੁਰ ਯੂਪੀ, ਜਿਹੜੇ ਇਹ ਇੱਥੇ ਦੇ ਰਹਿਣ ਵਾਲੇ ਸੀ। ਇਹਨਾਂ ਪਾਸੋਂ ਜਿਹੜੀ 15,000 ਟਰਾਮਾਡੋਲ ਗੋਲੀ ਹੈ ਜਿਹੜੀ ਬਰਾਮਦ ਕਰਾਈ ਹੈ ਤੇ ਅਸੀਂ ਜਿਹੜਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ।
ਸਰ, ਇਹ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਸਪਲਾਈ ਦੇਣੀਆਂ ਸੀ?
ਜਿਹੜਾ ਅਸੀਂ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਲੈ ਰਹੇ ਹਾਂ, ਇਹਨਾਂ ਦਾ ਜੋ ਵੀ ਗੱਲ ਸਾਹਮਣੇ ਆਊਗੀ ਅਸੀਂ ਜਿਹੜੇ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਕਾਹਤੇ ਲੈ ਕੇ ਆਏ ਸੀ ਜੀ?
ਇਹ ਇਹਨਾਂ ਕੋਲੇ ਕਾਰ ਸੀਗੀ, ਐਸੈਂਟ ਕਾਰ ਸੀਗੀ ਹੁੰਡਾਈ ਵਾਲਿਆਂ ਦੀ, ਉਹਦੇ ਤੇ ਲੈ ਕੇ ਆਏ ਸੀਗੇ, ਦੋ ਬੈਗਾਂ ਦੇ ਵਿੱਚ ਸੀਗੀ।
ਇਹ ਗੱਡੀ ਦਾ ਮਾਲਕ ਕੌਣ ਹੈ ਤੇ ਜੀ ਇਹ ਤਿੰਨਾਂ ਦੀ ਆਪਸ ਚ ਕੀ ਪਹਿਚਾਣ ਹੈਗੀ ਹੈ?
ਇਹ ਜਿਹੜਾ ਮੁਹੰਮਦ ਅਰਸ਼ਦ ਹੈ, ਇਹਦੇ ਨਾਲ ਸੀਗਾ ਅਮਾਨ, ਇਹ ਇੱਕ ਦੂਸਰੇ ਦੇ ਦੋਸਤ ਨੇ ਤੇ ਜਿਹੜਾ ਡਰਾਈਵਰ ਹੈ, ਇਹ ਡਰਾਈਵਰ ਇਹਨਾਂ ਨੇ ਕਰਿਆ ਸੀਗਾ, ਡਰਾਈਵਰ ਆਪਣੇ ਡਰਾਈਵਰ ਦੇ ਤੌਰ ਤੇ ਲੈ ਕੇ ਆਏ ਸੀ।
ਕਾਰ ਕਿਹਦੀ ਸੀ ਇਹ?
ਇਹ ਕਾਰ ਇਹ ਆਪਣੇ ਰਾਮ ਕੁਮਾਰ ਦੀ ਹੈ ਜੀ।
ਸਰ, ਇਹਦੇ ਵਿੱਚ ਕੋਈ ਹੋਰ ਵੀ ਕੋਈ ਸ਼ਾਮਲ ਹੈ ਜੀ?
ਇਹ 'ਚ ਅਸੀਂ ਕਰ ਰਹੇ ਹਾਂ ਪੁੱਛਗਿੱਛ, ਰਿਮਾਂਡ ਲਿਆ ਅੱਜ, ਜੋ ਵੀ ਗੱਲ ਸਾਹਮਣੇ ਆਊਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਅਸੀਂ ਇਹ ਚੈੱਕ ਕਰ ਰਹੇ ਹਾਂ, ਫਿਲਹਾਲ ਤਾਂ ਨਹੀਂ ਹੈਗਾ, ਫਿਰ ਵੀ ਅਸੀਂ ਚੈੱਕ ਕਰ ਰਹੇ ਹਾਂ।
ਡਿਪਟੀ ਸਾਹਿਬ।
ਸਰ, ਕਿਹੜੀ ਧਾਰਾ ਦੇ ਮਾਮਲਾ ਦਰਜ ਕੀਤਾ ਗਿਆ?
ਇਹ ਅਸੀਂ 22/85 NDPS act ਦੇ ਆਧਾਰ ਤੇ ਕੀਤਾ ਜੀ।
ਡਿਪਟੀ ਸਾਹਿਬ, ਜਿਹੜਾ ਡਰਾਈਵਰ ਵਾਲਾ ਰਾਮ ਕੁਮਾਰ ਪਾਂਡੇ, ਇਹ ਇੱਥੇ ਪ੍ਰੈਸ ਨੋਟ 'ਚ ਲਿਖਿਆ ਹੋਇਆ ਵੀ ਇਹ ਚੰਡੀਗੜ੍ਹ ਦਾ ਹੈ।
ਇਹ ਨਹੀਂ, ਇਹਦਾ ਜਿਹੜਾ ਪਿੱਛੇ ਹੈ ਇਹ ਯੂਪੀ ਦਾ ਹੀ ਹੈ, ਵੈਸੇ ਫਿਲਹਾਲ ਇਹ ਚੰਡੀਗੜ੍ਹ ਹੀ ਰਹਿ ਰਿਹਾ।
ਇਹ ਜਿਹੜਾ ਡਰਾਈਵਰ ਹੈ, ਇਹ ਵੀ ਇਹਨਾਂ ਦੇ ਜਾਣ ਪਹਿਚਾਣ ਵਾਲਾ ਹੀ ਹੈ?
ਫਿਲਹਾਲ ਤਾਂ ਇਹ ਕਹਿ ਰਿਹਾ ਵੀ ਮੇਰੇ ਜਾਣ ਪਛਾਣ ਵਾਲੇ ਨਹੀਂ ਹੈਗੇ, ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਸਾਹਮਣੇ ਆਊਗਾ ਅਸੀਂ ਸਾਂਝੀ ਕਰਾਂਗੇ।